madhar multimedia ਨਾਲ ਜੁੜੀ ਹੋਈ ਸਾਰੀ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਨਵੇਂ ਬਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
madhar multimedia ਨਾਲ ਜੁੜੀ ਹੋਈ ਸਾਰੀ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਨਵੇਂ ਵਰ੍ਹੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਰ੍ਹਾ ਸਭ ਲਈ ਬੇਹੱਦ ਖੁਸ਼ਨੁਮਾ ਰਹੇ।
ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਰ੍ਹਾ ਸਭ ਲਈ ਬੇਹੱਦ ਖੁਸ਼ਨੁਮਾ ਰਹੇ।
ਬਾਬਾ ਜੀ ਦੀ ਕਿਰਪਾ ਨਾਲ ਸਭ ਸੰਗਤ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਬਾਬਾ ਜੀ ਦੀ ਕਿਰਪਾ ਨਾਲ ਸਭ ਸੰਗਤ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਸੰਗਤ ਜੀ ਸੋਚਦੇ ਹੋਣਗੇ ਕਿ ਅੱਜ ਇਹ ਕਿਹੜਾ ਵਿਸ਼ਾ ਸਾਹਮਣੇ ਆ ਗਿਆ ਹੈ, ਆਖਿਰ ਰੱਬ ਨਾਲ ਠਗੀਆਂ ਉਹ ਕਿਵੇਂ?
ਸੰਗਤ ਜੀ ਸੋਚਦੇ ਹੋਣਗੇ ਕਿ ਅੱਜ ਇਹ ਕਿਹੜਾ ਵਿਸ਼ਾ ਸਾਹਮਣੇ ਆ ਗਿਆ ਹੈ, ਆਖਿਰ ਰੱਬ ਨਾਲ ਠਗੀਆਂ ਉਹ ਕਿਵੇਂ?
ਸਾਡੀ ਹਮੇਸ਼ਾ ਬਾਬਾ ਜੀ ਦੀ ਕਿਰਪਾ ਨਾਲ ਕੋਸ਼ਿਸ਼ ਰਹੀ ਹੈ ਕਿ ਇਹੋ ਜਿਹਾ ਵਿਸ਼ਾ ਆਪ ਜੀ ਨਾਲ ਸਾਂਝਾ ਕੀਤਾ ਜਾਵੇ ਜਿਸ ਤੋਂ ਸਾਨੂੰ ਹਮੇਸ਼ਾ ਕੁਝ ਨਾ ਕੁਝ ਸਿੱਖਣ ਨੂੰ ਮਿਲੇ।
ਸਾਡੀ ਹਮੇਸ਼ਾ ਬਾਬਾ ਜੀ ਦੀ ਕਿਰਪਾ ਨਾਲ ਕੋਸ਼ਿਸ਼ ਰਹੀ ਹੈ ਕਿ ਇਹੋ ਜਿਹਾ ਵਿਸ਼ਾ ਆਪ ਜੀ ਨਾਲ ਸਾਂਝਾ ਕੀਤਾ ਜਾਵੇ ਜਿਸ ਤੋਂ ਸਾਨੂੰ ਹਮੇਸ਼ਾ ਕੁਝ ਨਾ ਕੁਝ ਸਿੱਖਣ ਨੂੰ ਮਿਲੇ।
ਸੰਗਤ ਜੀ, ਇਨਸਾਨ ਇਨਸਾਨ ਨਾਲ ਤਾਂ ਠੱਗੀਆਂ ਮਾਰਦਾ ਹੀ ਸੀ, ਪਰ ਹੁਣ ਉਸਨੇ ਰੱਬ ਨਾਲ ਵੀ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਹਨ।
ਸੰਗਤ ਜੀ, ਇਨਸਾਨ ਇਨਸਾਨ ਨਾਲ ਤਾਂ ਠੱਗੀਆਂ ਮਾਰਦਾ ਹੀ ਸੀ, ਪਰ ਹੁਣ ਉਸਨੇ ਰੱਬ ਨਾਲ ਵੀ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਹਨ।
ਇਨਸਾਨ ਸੋਚਦਾ ਹੈ ਕਿ ਇਨਸਾਨ ਨਾਲ ਠੱਗੀ ਮਾਰਾਂਗੇ ਤਾਂ ਸ਼ਾਇਦ ਪਕੜਿਆ ਜਾਵਾਂਗਾ, ਚਲੋ ਰੱਬ ਨਾਲ ਹੀ ਠੱਗੀ ਮਾਰ ਲੈਂਦੇ ਹਾਂ।
ਇਨਸਾਨ ਸੋਚਦਾ ਹੈ ਕਿ ਇਨਸਾਨ ਨਾਲ ਠੱਗੀ ਮਾਰਾਂਗੇ ਤਾਂ ਸ਼ਾਇਦ ਪਕੜਿਆ ਜਾਵਾਂਗਾ, ਚਲੋ ਰੱਬ ਨਾਲ ਹੀ ਠੱਗੀ ਮਾਰ ਲੈਂਦੇ ਹਾਂ।
ਪਰ ਇਹ ਇਨਸਾਨ ਦੀ ਸੋਚ ਗਲਤ ਹੈ।
ਪਰ ਇਹ ਇਨਸਾਨ ਦੀ ਸੋਚ ਗਲਤ ਹੈ।
ਠੱਗੀ ਤਾਂ ਠੱਗੀ ਹੀ ਹੈ, ਚਾਹੇ ਇਨਸਾਨ ਨਾਲ ਹੋਵੇ ਤੇ ਚਾਹੇ ਰੱਬ ਨਾਲ।
ਠੱਗੀ ਤਾਂ ਠੱਗੀ ਹੀ ਹੈ, ਚਾਹੇ ਇਨਸਾਨ ਨਾਲ ਹੋਵੇ ਤੇ ਚਾਹੇ ਰੱਬ ਨਾਲ।
ਇਨਸਾਨ ਵੀ ਤਾਂ ਰੱਬ ਦਾ ਹੀ ਬਣਾਇਆ ਹੋਇਆ ਹੈ ਤੇ ਰੱਬ ਵੀ ਇਨਸਾਨ ਦੇ ਅੰਦਰ ਖੁਦ ਬੈਠਾ ਹੈ।
ਇਨਸਾਨ ਵੀ ਤਾਂ ਰੱਬ ਦਾ ਹੀ ਬਣਾਇਆ ਹੋਇਆ ਹੈ ਤੇ ਰੱਬ ਵੀ ਇਨਸਾਨ ਦੇ ਅੰਦਰ ਖੁਦ ਬੈਠਾ ਹੈ।
ਆਪਾਂ ਹੁਣ ਸਪਸ਼ਟ ਕਰਦੇ ਹਾਂ ਕਿ ਰੱਬ ਨਾਲ ਇਨਸਾਨ ਕਿਸ ਕਦਰ ਠੱਗੀਆਂ ਮਾਰ ਰਿਹਾ ਹੈ।
ਆਪਾਂ ਹੁਣ ਸਪਸ਼ਟ ਕਰਦੇ ਹਾਂ ਕਿ ਰੱਬ ਨਾਲ ਇਨਸਾਨ ਕਿਸ ਕਦਰ ਠੱਗੀਆਂ ਮਾਰ ਰਿਹਾ ਹੈ।
ਰੱਬ ਨਾਲ ਠੱਗੀਆਂ ਮਾਰਨ ਦੇ ਇਨਸਾਨ ਨੇ ਅਨੇਕਾਂ ਹੀ ਤਰੀਕੇ ਬਣਾ ਲਏ ਹਨ, ਪਰ ਰੱਬ ਨਾਲ ਇਨਸਾਨ ਕੁਝ ਖਾਸ ਤਰੀਕਿਆਂ ਨਾਲ ਕਿਵੇਂ ਠੱਗੀਆਂ ਮਾਰਦਾ ਹੈ, ਆਪ ਜੀ ਨਾਲ ਸਾਂਝਾ ਕਰਦੇ ਹਾਂ।
ਰੱਬ ਨਾਲ ਠੱਗੀਆਂ ਮਾਰਨ ਦੇ ਇਨਸਾਨ ਨੇ ਅਨੇਕਾਂ ਹੀ ਤਰੀਕੇ ਬਣਾ ਲਏ ਹਨ, ਪਰ ਰੱਬ ਨਾਲ ਇਨਸਾਨ ਕੁਝ ਖਾਸ ਤਰੀਕਿਆਂ ਨਾਲ ਕਿਵੇਂ ਠੱਗੀਆਂ ਮਾਰਦਾ ਹੈ, ਆਪ ਜੀ ਨਾਲ ਸਾਂਝਾ ਕਰਦੇ ਹਾਂ।
ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਵੇਖਦੇ ਹੋਵੋਗੇ, ਜਿਵੇਂ ਕਿ ਕਿਸੇ ਧਾਰਮਿਕ ਸਥਾਨ ਤੇ ਕਥਾ ਕੀਰਤਨ ਹੁੰਦਾ ਸੀ ਤੇ ਕੋਈ ਇਨਸਾਨ 500 ਦਾ ਨਕਲੀ ਨੋਟ ਰੱਖ ਕੇ 500 ਦੀਆਂ ਪਰਚੀਆਂ ਹੀ ਇਕੱਠੀਆਂ ਕਰਕੇ ਲੈ ਗਿਆ ਸੀ।
ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਵੇਖਦੇ ਹੋਵੋਗੇ, ਜਿਵੇਂ ਕਿ ਕਿਸੇ ਧਾਰਮਿਕ ਸਥਾਨ ਤੇ ਕਥਾ ਕੀਰਤਨ ਹੁੰਦਾ ਸੀ ਤੇ ਕੋਈ ਇਨਸਾਨ 500 ਦਾ ਨਕਲੀ ਨੋਟ ਰੱਖ ਕੇ 500 ਦੀਆਂ ਪਰਚੀਆਂ ਹੀ ਇਕੱਠੀਆਂ ਕਰਕੇ ਲੈ ਗਿਆ ਸੀ।
ਕੀ ਇਸ ਤਰ੍ਹਾਂ ਕਰਨਾ ਮੁਨਾਸਿਬ ਹੈ?
ਕੀ ਇਸ ਤਰ੍ਹਾਂ ਕਰਨਾ ਮੁਨਾਸਿਬ ਹੈ?
ਬਿਲਕੁਲ ਨਹੀਂ।
ਬਿਲਕੁਲ ਨਹੀਂ।
ਇਸ ਤਰ੍ਹਾਂ ਤਾਂ ਸ਼ਰੇਆਮ ਰੱਬ ਦੇ ਘਰ ਇਨਸਾਨ ਠੱਗੀ ਮਾਰ ਰਿਹਾ ਹੈ।
ਇਸ ਤਰ੍ਹਾਂ ਤਾਂ ਸ਼ਰੇਆਮ ਰੱਬ ਦੇ ਘਰ ਇਨਸਾਨ ਠੱਗੀ ਮਾਰ ਰਿਹਾ ਹੈ।
ਹੋਰ ਤਾਂ ਹੋਰ, ਕਈ ਲੋਕਾਂ ਦੀ ਫਿਤਰਤ ਹੁੰਦੀ ਹੈ, ਜਦੋਂ ਕਿਸੇ ਧਾਰਮਿਕ ਸਥਾਨ ਤੇ ਜਾਣਗੇ ਤਾਂ ਮੱਥਾ ਟੇਕਣ ਲਈ ਜੋ ਨੋਟ ਗੱਲੇ ਵਿੱਚ ਪਾਉਣਗੇ ਉਹ ਉਹੀ ਨੋਟ ਪਾਉਣਗੇ ਜੋ ਨੋਟ ਉਹਨਾਂ ਤੋਂ ਮਾਰਕੀਟ ਵਿੱਚ ਕਿਤੇ ਨਹੀਂ ਚੱਲਿਆ, ਜੋ ਫਟਾ ਪੁਰਾਣਾ ਅਤੇ ਸੜਿਆ ਹੋਇਆ ਹੋਵੇ।
ਹੋਰ ਤਾਂ ਹੋਰ, ਕਈ ਲੋਕਾਂ ਦੀ ਫਿਤਰਤ ਹੁੰਦੀ ਹੈ, ਜਦੋਂ ਕਿਸੇ ਧਾਰਮਿਕ ਸਥਾਨ ਤੇ ਜਾਣਗੇ ਤਾਂ ਮੱਥਾ ਟੇਕਣ ਲਈ ਜੋ ਨੋਟ ਗੱਲੇ ਵਿੱਚ ਪਾਉਣਗੇ, ਉਹ ਉਹੀ ਨੋਟ ਪਾਉਣਗੇ ਜੋ ਨੋਟ ਉਹਨਾਂ ਤੋਂ ਮਾਰਕੀਟ ਵਿੱਚ ਕਿਤੇ ਨਹੀਂ ਚੱਲਿਆ, ਜੋ ਫਟਾ ਪੁਰਾਣਾ ਅਤੇ ਸੜਿਆ ਹੋਇਆ ਹੋਵੇ।
ਇਨਸਾਨ ਸੋਚਦਾ ਹੈ ਕਿ ਜੋ ਨੋਟ ਕਿਤੇ ਨਹੀਂ ਚੱਲਿਆ ਉਹ ਰੱਬ ਦੇ ਘਰ ਚੱਲ ਗਿਆ ਹੈ, ਪਰ ਨਹੀਂ, ਉਹ ਨੋਟ ਚੱਲਿਆ ਨਹੀਂ ਹੈ, ਉਹ ਤਾਂ ਸਗੋਂ ਰੁਕ ਗਿਆ ਹੈ।
ਇਨਸਾਨ ਸੋਚਦਾ ਹੈ ਕਿ ਜੋ ਨੋਟ ਕਿਤੇ ਨਹੀਂ ਚੱਲਿਆ ਉਹ ਰੱਬ ਦੇ ਘਰ ਚੱਲ ਗਿਆ ਹੈ, ਪਰ ਨਹੀਂ, ਉਹ ਨੋਟ ਚੱਲਿਆ ਨਹੀਂ ਹੈ, ਉਹ ਤਾਂ ਸਗੋਂ ਰੁਕ ਗਿਆ ਹੈ।
ਉਸ ਨਾਲ ਤੁਹਾਡੀ ਬਰਕਤ ਵੀ ਰੁਕ ਗਈ ਹੈ।
ਉਸ ਨਾਲ ਤੁਹਾਡੀ ਬਰਕਤ ਵੀ ਰੁਕ ਗਈ ਹੈ।
ਇਹ ਨਹੀਂ ਹੈ ਕਿ ਰੱਬ ਨੂੰ ਤੁਹਾਡੇ ਪੈਸਿਆਂ ਦੀ ਜ਼ਰੂਰਤ ਹੈ, ਬਲਕਿ ਇਹ ਹੈ ਕਿ ਤੁਸੀਂ ਰੱਬ ਨਾਲ ਠੱਗੀ ਮਾਰੀ ਹੈ।
ਇਹ ਨਹੀਂ ਹੈ ਕਿ ਰੱਬ ਨੂੰ ਤੁਹਾਡੇ ਪੈਸਿਆਂ ਦੀ ਜ਼ਰੂਰਤ ਹੈ, ਬਲਕਿ ਇਹ ਹੈ ਕਿ ਤੁਸੀਂ ਰੱਬ ਨਾਲ ਠੱਗੀ ਮਾਰੀ।
ਰੱਬ ਨਾਲ ਠੱਗੀ ਮਾਰਨ ਦਾ ਇੱਕ ਹੋਰ ਤਰੀਕਾ ਵੀ ਸਾਹਮਣੇ ਆ ਗਿਆ ਹੈ। ਉਹ ਇਹ ਹੈ ਕਿ ਜਦੋਂ ਇਨਸਾਨ ਮਾਰਕੀਟ ਵਿੱਚੋਂ ਜੋਤਾਂ ਵਾਸਤੇ ਘਿਓ ਲੈ ਕੇ ਆਉਂਦਾ ਹੈ ਤਾਂ ਉਹ ਸਭ ਤੋਂ ਸਸਤਾ ਤੋਂ ਸਸਤਾ ਦੇਖ ਕੇ ਲਿਆਉਂਦਾ ਹੈ। ਅੱਗੋਂ ਦੁਕਾਨਦਾਰ ਵੀ ਬਿਨਾਂ ਸੋਚੇ ਸਮਝੇ ਸਭ ਤੋਂ ਸਸਤਾ ਤੇ ਨਿਕੰਮਾ ਘਿਓ ਦਿੰਦਾ ਹੈ। ਇੱਕ ਪਾਸੇ ਤਾਂ ਧਾਰਮਿਕ ਸਥਾਨ ਨੂੰ ਸ਼ੁੱਧ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਹਾਂ ਤੇ ਦੂਸਰੇ ਪਾਸੇ ਮਾੜਾ ਘਿਓ ਜੋਤਾਂ ਵਿੱਚ ਪਾ ਕੇ ਤੁਸੀਂ ਸਭ ਵਾਤਾਵਰਣ ਅਸ਼ੁੱਧ ਕਰ ਲੈਂਦੇ ਹੋ। ਸੰਗਤ ਜੀ, ਅਸੀਂ ਦੱਸਦੇ ਹਾਂ ਉਹ ਕਿਵੇਂ। ਤੁਸੀਂ ਜੋ ਸਭ ਤੋਂ ਸਸਤਾ ਤੇ ਮਾੜਾ ਘਿਓ ਜੋਤਾਂ ਲਈ ਲੈ ਕੇ ਆਏ ਹੋ, ਇਹ ਘਿਓ ਦੇਸੀ ਘਿਓ ਨਹੀਂ ਹੁੰਦਾ। ਇਸ ਵਿੱਚ ਕਈ ਤਰ੍ਹਾਂ ਦੇ ਗਲਤ ਰਸਾਇਣਿਕ ਮਿਲੇ ਹੋਏ ਹਨ। ਇਹ ਵੀ ਹੋ ਸਕਦਾ ਹੈ ਕਿ ਉਸ ਵਿੱਚ ਕਿਸੇ ਪਸ਼ੂ ਪੰਛੀ ਦੀ ਚਰਬੀ ਹੋਵੇ। ਫਿਰ ਇਹੋ ਜਿਹਾ ਘਿਓ ਜਦੋਂ ਜੋਤਾਂ ਵਿੱਚ ਵਲੇਗਾ ਤਾਂ ਉਹ ਵਾਤਾਵਰਣ ਨੂੰ ਸ਼ੁੱਧ ਕਿਵੇਂ ਕਰ ਸਕਦਾ ਹੈ? ਸੰਗਤ ਜੀ, ਇਹੋ ਜਿਹਾ ਘਿਓ ਜੋਤਾਂ ਲਈ ਵਰਤਣਾ ਰੱਬ ਨਾਲ ਬਹੁਤ ਵੱਡੀ ਠੱਗੀ ਮਾਰਨਾ ਹੈ। ਰੱਬ ਨਾਲ ਠੱਗੀ ਅਨੇਕਾਂ ਪ੍ਰਕਾਰ ਇਨਸਾਨ ਮਾਰਦਾ ਹੈ, ਪਰ ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ madhar multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਕਿ ਸਾਡੇ ਚੈਨਲ ਤੋਂ ਆਉਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਧੰਨਵਾਦ ਜੀ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।